ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਗੁਰੂ ਕਾ ਤਾਲ, ਯੂਪੀ ਦੇ ਵਿੱਚ। ਇੱਥੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ, ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ, ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਬੜੇ ਗੁਰੂ ਸਾਹਿਬਾਨਾਂ ਨੇ ਚਰਨ ਪਾਏ ਹਨ। ਤੇ ਇਸ ਸਥਾਨ ਦੇ ਉੱਤੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਦਿੱਲੀ ਸੀਸਗੰਜ ਸਾਹਿਬ ਜੋ ਸਥਾਨ ਬਣਿਆ ਉੱਥੇ ਆਪਣੀ ਸ਼ਹੀਦੀ ਦੇਣ ਵਾਸਤੇ ਜਾਂਦੇ ਸੀ, ਤਾਂ ਇਸ ਜਗ੍ਹਾ ਤੋਂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਉਹਨਾਂ ਦੀ ਗ੍ਰਿਫਤਾਰੀ ਹੋਈ। ਜੋ ਇੱਥੇ ਇੱਕ ਚਰਵਾਹਾ ਜੋ ਇੱਕ ਚਰਵਾਹਾ ਸੀ ਹਸਨ ਅਲੀ ਖਾਂ, ਉਹ ਆਪਣੀਆਂ ਬੱਕਰੀਆਂ ਚਾਰਦਾ ਫਿਰਦਾ ਸੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਉਹ ਤੋਂ ਪਾਣੀ ਦੀ ਮੰਗ ਕੀਤੀ। ਪਾਣੀ ਦੀ ਮੰਗ ਕੀਤੀ ਜਦੋਂ ਤੇ ਸਾਧ ਸੰਗਤ ਜੀ, ਉਹ ਪਾਣੀ ਤੇ ਖਾਰਾ ਸੀ ਸਾਰੇ ਖੂਹਾਂ ਦਾ, ਪਰ ਜਦੋਂ ਉਹ ਆਪਣੇ ਜੋ ਬੱਕਰੀਆਂ ਚਾਰਦਾ ਸੀ ਉਹਨਾਂ ਦਾ ਦੁੱਧ ਲੈ ਕੇ ਆਇਆ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਵਾਸਤੇ, ਤੇ ਜਦੋਂ ਕਾਰਨ ਪੁੱਛਿਆ ਗਿਆ ਤਾਂ ਉਹ ਕਹਿਣ ਲੱਗਾ ਜੀ ਇੱਥੇ ਪਾਣੀ ਹੈ ਜਿਹੜਾ ਉਹ ਖਾਰਾ ਹੈ। ਤਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਪਾਣੀ ਖਾਰਾ ਨਹੀਂ, ਪਾਣੀ ਤੇ ਹਜ਼ਾਰਾ ਹੈ। ਫਿਰ ਸਾਰੇ ਖੂਹਾਂ ਦਾ ਪਾਣੀ ਸੀ ਜਿਹੜਾ ਉਹ ਮਿੱਠਾ ਹੋ ਗਿਆ ਸੀ। ਤੇ ਉਸ ਤੋਂ ਬਾਅਦ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹਦਾ ਬੜਾ ਮਾਣ ਸਤਿਕਾਰ ਕੀਤਾ। ਉਹਨੂੰ ਇੱਕ ਹੀਰੇ ਦੇ ਨਗ ਵਾਲੀ ਅੰਗੂਠੀ ਦਿੱਤੀ ਤੇ ਇੱਕ ਬਹੁਤ ਮਹਿੰਗਾ ਦੁਸ਼ਾਲਾ ਦਿੱਤਾ। ਤੇ ਜਦੋਂ ਉਹ ਬਾਜ਼ਾਰ ਦੇ ਵਿੱਚ ਤੇ ਉਹਦੀ ਸ਼ਿਕਾਇਤ ਕੀਤੀ ਗਈ, ਉਹਨੂੰ ਫੜ ਲਿਆ ਗਿਆ ਤੇ ਜਦੋਂ ਸਾਰਾ ਕੁਝ ਮਤਲਬ ਪੁੱਛਿਆ ਤਾਂ ਫਿਰ ਉਹਨੇ ਦੱਸਿਆ ਕਿ ਇਸ ਤਰ੍ਹਾਂ ਕਰਕੇ ਵੀ ਮੈਨੂੰ ਇੱਕ ਗੁਰੂ ਸਾਹਿਬ ਤੇ ਫਕੀਰ ਮਿਲੇ ਤੇ ਉਹਨਾਂ ਨੇ ਜਦੋਂ ਜਾ ਕੇ ਵੇਖਿਆ ਤੇ ਪਤਾ ਲੱਗਿਆ ਕਿ ਗੁਰੂ ਤੇਗ ਬਹਾਦਰ ਮਹਾਰਾਜ ਨੌਵੇਂ ਗੁਰੂ ਹਨ, ਤਾਂ ਉਹਨਾਂ ਨੂੰ ਉੱਥੋਂ ਫਿਰ ਬਾਰਾਂ ਹਜ਼ਾਰ ਤਕਰੀਬਨ ਸਿਪਾਹੀਆਂ ਦੇ ਅਧੀਨ ਉਹਨਾਂ ਨੂੰ ਉੱਥੇ ਗ੍ਰਿਫਤਾਰ ਕਰਕੇ ਜੋ ਇੱਥੋਂ ਦਿੱਲੀ ਲਿਜਾਇਆ ਗਿਆ ਸੀ। ਤੇ ਇੱਥੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦਾ ਇੱਧਰਲੇ ਪਾਸੇ ਪਾਵਨ ਭੋਰਾ ਸਾਹਿਬ ਬਣਿਆ ਹੋਇਆ ਹੈ ਤੇ ਆਪ ਜੀ ਦਰਸ਼ਨ ਕਰ ਸਕਦੇ ਹੋ, ਕਿਉਂਕਿ ਬਹੁਤ ਮਨ ਇੱਥੇ ਆ ਕੇ ਖੁਸ਼ ਹੋਇਆ ਤੇ ਮਨ ਦੇ ਵਿੱਚ ਵੈਰਾਗ ਵੀ ਆਉਂਦਾ ਕਿ ਇੱਥੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੌ ਮਹੀਨੇ ਉਹਨਾਂ ਨੂੰ ਇਸ ਭੋਰੇ ਦੇ ਵਿੱਚ ਰੱਖਿਆ ਗਿਆ ਤੇ ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਬੜੀਆਂ ਸੰਗਤਾਂ ਨੂੰ ਤਾਰਿਆ। ਤੇ ਤੁਹਾਨੂੰ ਅਸੀਂ ਭੋਰਾ ਸਾਹਿਬ ਦੇ ਵੀ ਦਰਸ਼ਨ ਕਰਵਾਉਂਦੇ ਹਾਂ, ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਨੌ ਦਿਨ ਇਸ ਜਗ੍ਹਾ ਦੇ ਉੱਪਰ ਰੱਖਿਆ ਗਿਆ ਤੇ ਦਰਸ਼ਨ ਕਰਕੇ ਤੁਸੀਂ ਨਿਹਾਲ ਹੋ ਜਾਓਗੇ ਪਿਆਰਿਓ। ਆ ਵੇਖੋ, ਇਹ ਜਿਹੜੀ ਪੁਰਾਤਨ ਹੈ ਇਮਾਰਤ, ਉਦੋਂ ਦੀ ਬਣੀ ਹੋਈ ਆ, ਸਾਰੇ ਆ ਉਦੋਂ ਦੇ ਬਣੇ ਹੋਇਆ ਸਾਰਾ ਕੁਝ। ਤੇ ਸਾਧ ਸੰਗਤ ਜੀ, ਇੱਥੇ ਉਵੇਂ ਜਿਹੜੀਆਂ ਚੀਜ਼ਾਂ ਨੇ ਪੁਰਾਤਨ, ਉਹ ਰੱਖੀਆਂ ਗਈਆਂ ਨੇ ਸਾਂਭ ਕੇ, ਇਹ ਸਭ ਤੋਂ ਵਧੀਆ ਗੱਲ ਹੈ। ਤੇ ਆਓ ਆਪਾਂ ਸਾਹਮਣੇ ਨਮਸਕਾਰ ਕਰਦੇ ਹਾਂ। ਤੇ ਇਹ ਹੈ ਜੀ ਪਾਵਨ ਪਵਿੱਤਰ ਭੋਰਾ ਸਾਹਿਬ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਨਜ਼ਰਬੰਦ ਰੱਖਿਆ ਗਿਆ ਤੇ ਇਹ ਇਮਾਰਤ ਦੱਸਿਆ ਜਾਂਦਾ ਵੀ ਲਗਭਗ ਚਾਰ ਸੌ ਸਾਲ ਪੁਰਾਤਨ ਹੈ। ਤੇ ਇਹ ਇਤਿਹਾਸਕ ਸਥਾਨ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਗੁਰੂ ਕਾ ਤਾਲ ਆਗਰਾ, ਯੂਪੀ ਦੇ ਵਿੱਚ ਪੈਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।